ਔਰ ਜੋ ਸਾਡੀਆਂ ਮੰਗਾਂ ਨੇ ਜੀ, ਪਿਛਲੇ ਤਕਰੀਬਨ ਕਾਫੀ ਸਮੇਂ ਤੋਂ ਲਟਕੀਆਂ ਹੋਈਆਂ ਨੇ। ਆਉਣ ਵਾਲੀ ਦੀਵਾਲੀ ਤੇ ਸਰਕਾਰ ਬਣਨ ਸਾਰ ਮੁਲਾਜ਼ਮਾਂ ਨੂੰ ਤੋਹਫਾ ਦਊਂਗਾ। ਕਰਮਚਾਰੀ ਖੜੇ ਨੇ, ਉਹ ਉਡੀਕ ਕਰ ਰਹੇ ਕਿ ਸਾਡਾ ਉਹ ਤੋਹਫਾ ਕਿੱਥੇ ਗਵਾਚ ਗਿਆ।
ਬਹੁਤ ਰੋਸ ਹੈ, ਕਿਉਂਕਿ ਉੱਥੇ ਸਾਡੀ ਜਿਹੜੀ ਮੀਟਿੰਗ ਦਾ ਬਾਈਕਾਟ ਹੋ ਚੁੱਕਿਆ ਸੀਗਾ ਵੀ ਹੁਣ ਵੀ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਇਸ ਸੰਘਰਸ਼ ਅਸੀਂ ਹੋਰ ਵੀ ਤਿੱਖਾ ਲੈ ਕੇ ਜਾਵਾਂਗੇ।
ਭਰਾ ਜੀ, ਤੁਹਾਡਾ ਨਾਮ?
ਜੀ, ਮੇਰਾ ਨਾਮ ਜਗਵਿੰਦਰ ਸਿੰਘ ਜੀ।
ਜਗਵਿੰਦਰ ਜੀ, ਹੜਤਾਲ ਚੱਲ ਰਹੀ ਹੈ ਕਈ ਦਿਨਾਂ ਤੋਂ, ਤੁਹਾਡੀਆਂ ਵੀ ਮੰਗਾਂ ਜਾਇਜ਼ ਨੇ, ਤੁਸੀਂ ਮੰਗਾਂ ਸਰਕਾਰ ਅੱਗੇ ਰੱਖੀਆਂ ਹੋਈਆਂ ਨੇ।
ਜੀ, ਜੀ।
ਤੇ ਜੇ ਗੱਲ ਕੀਤੀ ਜਾਵੇ, ਲੋਕ ਵੀ ਥੋੜਾ ਜਿਹਾ ਪਰੇਸ਼ਾਨ ਜ਼ਰੂਰ ਨੇ, ਬਾਕੀ ਕੋਈ ਚੰਗਾ ਕੰਮ ਕਰੀਏ ਤਾਂ ਜ਼ਰੂਰ ਥੋੜੀ ਕਠਿਨਾਈਆਂ ਵੀ ਆਉਂਦੀਆਂ ਨੇ ਤੇ ਜਨਤਾ ਵੀ ਤੁਹਾਨੂੰ ਸਹਿਯੋਗ ਦੇ ਰਹੀ ਹੈ, ਕੋਈ ਐਸੀ ਗੱਲ ਨਹੀਂ। ਕਿਵੇਂ ਦੇਖਦੇ ਹੋ ਤੇ ਕੀ ਤੁਹਾਡੀਆਂ ਮੰਗਾਂ ਨੇ?
ਜੀ ਦੇਖੋ, ਸਭ ਤੋਂ ਪਹਿਲਾਂ ਤਾਂ ਅੱਜ ਅਸੀਂ ਚੌਥੇ ਦਿਨ ਜਿਹੜੀ ਸਾਡੀ ਹੜਤਾਲ ਨਹੀਂ, ਇਹ ਸਾਡੀ ਸਮੂਹਿਕ ਛੁੱਟੀ ਹੈ ਜੀ। ਛੁੱਟੀ ਹੈ ਜੀ। ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਪੰਜਾਬ ਸਰਕਾਰ ਮੰਨ ਨਹੀਂ ਰਹੀ। ਦੂਜੀ ਬੇਨਤੀ ਹੈ ਸਾਡੀ, ਜੋ ਕਿਸਾਨ ਜਥੇਬੰਦੀਆਂ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਏਕਤਾ ਸਾਡੇ ਕੋਲ ਸਾਡੇ ਸਮਰਥਨ ਵਾਸਤੇ ਪਹੁੰਚੀ ਹੈ ਜੀ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ ਕਿ ਸਾਡੀਆਂ ਉਹ ਮੰਗਾਂ ਨੂੰ ਸਮਝ ਕੇ ਉਹ ਸਾਡੇ ਨਾਲ ਸਾਡੇ ਸੰਘਰਸ਼ ਸ਼ਾਮਲ ਹੋਏ ਨੇ ਜੀ। ਔਰ ਜੋ ਸਾਡੀਆਂ ਮੰਗਾਂ ਨੇ ਜੀ, ਪਿਛਲੇ ਤਕਰੀਬਨ ਕਾਫੀ ਸਮੇਂ ਤੋਂ ਲਟਕੀਆਂ ਹੋਈਆਂ ਨੇ। ਪੰਜਾਬ ਸਰਕਾਰ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਸਾਨੂੰ ਕਿਹਾ ਸੀਗਾ ਕਿ ਮੈਂ ਆਉਣ ਵਾਲੀ ਦੀਵਾਲੀ ਤੇ ਸਰਕਾਰ ਬਣਨ ਸਾਰ ਮੁਲਾਜ਼ਮਾਂ ਨੂੰ ਤੋਹਫਾ ਦਊਂਗਾ। ਉਹ ਤੋਹਫਾ ਕਾਹਦਾ ਸੀਗਾ? ਪੁਰਾਣੀ ਪੈਨਸ਼ਨ ਬਹਾਲੀ ਦਾ, ਜੋ ਕਿ ਅਸੀਂ ਅੱਜ ਤੱਕ ਉਡੀਕ ਰਹੇ ਹਾਂ। ਸਾਡੇ ਸਾਥੀ ਕਰਮਚਾਰੀ ਖੜੇ ਨੇ, ਉਹ ਉਡੀਕ ਕਰ ਰਹੇ ਕਿ ਸਾਡਾ ਉਹ ਤੋਹਫਾ ਕਿੱਥੇ ਗਵਾਚ ਗਿਆ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ, ਅਪੀਲ ਕਰਦੇ ਹਾਂ ਕਿ ਜੋ ਸਾਡੀਆਂ ਮੰਗਾਂ ਨੇ ਉਹ ਜਲਦੀ ਪ੍ਰਵਾਨ ਕਰੀਆਂ ਜਾਣ, ਜੋ ਕਿ ਸਰਕਾਰ ਵੱਲੋਂ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। ਇਸ ਕਰਕੇ ਹੜਤਾਲ ਤੇ ਹਾਂ, ਜੋ ਕਿ ਦਿੱਕਤਾਂ ਸਾਹਮਣਾ ਕਰਨਾ ਪੈ ਰਿਹਾ ਜੀ, ਬਿਜਲੀ ਸਪਲਾਈ ਬਹਾਲ ਨਹੀਂ ਹੋ ਰਹੀ। ਅਸੀਂ ਆਮ ਪਬਲਿਕ ਤੋਂ ਹੱਥ ਜੋੜ ਕੇ ਮੁਆਫੀ ਚਾਹੁੰਦੇ ਹਾਂ ਕਿ ਇਹ ਸਾਨੂੰ ਮਾਫ ਕੀਤਾ ਜਾਵੇ। ਸਾਡਾ ਜਿਹੜਾ ਮੋਟਿਵ ਹੈਗਾ ਕਿਸੇ ਨੂੰ ਪਰੇਸ਼ਾਨ ਕਰਨਾ ਨਹੀਂ ਹੈ, ਆਪਦੇ ਹੱਕਾਂ ਵਾਸਤੇ ਆਵਾਜ਼ ਉਠਾਉਣਾ ਹੈ।
ਵਰਿੰਦਰ ਸਿੰਘ ਜੀ, ਬਲਾਕ ਖਜ਼ਾਨਚੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸਮਾਣਾ। ਅਸੀਂ ਜੋ ਸਾਡੇ ਮੁਲਾਜ਼ਮ ਵੀਰ ਅੱਜ ਚੌਥੇ ਦਿਨ ਧਰਨੇ ਤੇ ਬੈਠੇ ਨੇ ਜਿਹੜੀਆਂ ਮੰਗਾਂ ਇਹਨਾਂ ਦੀਆਂ ਬਿਲਕੁਲ ਜਾਇਜ਼ ਨੇ, ਨਜਾਇਜ਼ ਨਹੀਂ ਹੈਗੀ।
ਜੀ,
ਜੋ ਇਹਨਾਂ ਨੇ ਗੱਲਾਂ, ਇਹਨਾਂ ਮੰਗਾਂ ਰੱਖੀਆਂ ਨੇ, ਉਹ ਜਾਇਜ਼ ਨੇ। ਪੰਜਾਬ ਸਰਕਾਰ ਇਹਦੇ ਵੱਲ ਕੋਈ ਧਿਆਨ ਨਹੀਂ ਦੇ ਰਹੀ ਇਹਨਾਂ ਵੱਲ। ਤੇ ਚੌਥਾ ਦਿਨ ਹੋ ਗਿਆ ਅੱਜ, ਇਹ ਮਜਬੂਰੀ ਦੇ ਵਿੱਚ ਕਿਤੇ ਫਾਲਟ ਪੈਂਦਾ, ਉਹ ਵੀ ਫਾਲਟ ਉਤਰੇ ਪਏ ਨੇ। ਕਿਉਂ ਇਹ ਵੀ ਮਜਬੂਰ ਨੇ ਵਿਚਾਰੇ। ਜੇ ਇਹ ਇੱਥੋਂ ਇਹਨਾਂ ਦੀਆਂ ਮੰਗਾਂ ਸੁਣੀਆਂ ਜਾਣਗੀਆਂ, ਇਹਨਾਂ ਨੂੰ ਕੋਈ ਦਿੱਤਾ ਜਾਊਗਾ ਭਰੋਸਾ, ਤਾਂ ਇਹ ਵੀ ਆਪਣੇ ਕੰਮ ਲੱਗਣਗੇ। ਸੋ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦੀਆਂ ਮੰਗਾਂ ਫੌਰੀ ਲਾਗੂ ਕਰੀਆਂ ਜਾਣ, ਨਹੀਂ ਇਹ ਤੋਂ ਬਾਅਦ ਕੋਈ ਵੱਡਾ ਸੰਘਰਸ਼ ਵਿੱਢਿਆ ਜਾਊਗਾ। ਤਾਂ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੀਏ, ਅਸੀਂ ਖੜੇ ਰਹਾਂਗੇ, ਬਿਲਕੁਲ ਨਹੀਂ ਪਰਾਂ ਜਾਂਦੇ ਹੈਗੇ, ਇਹਨਾਂ ਦੇ ਨਾਲ ਸਮਰਥਨ ਦੇਵਾਂਗੇ, ਸਾਡੇ ਵੀਰ ਨੇ ਇਹ। ਪਰ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦੀਆਂ ਮੰਗਾਂ ਫੌਰੀ ਤੋਂ ਛੇਤੀ ਤੋਂ ਛੇਤੀ ਮੰਨੀਆਂ ਜਾਣ ਤਾਂ ਕਿ ਉਹ ਧਰਨਾ ਸਮਾਪਤ ਹੋ ਸਕੇ। ਧੰਨਵਾਦ।
ਭਰਾ ਜੀ, ਤੁਹਾਡਾ ਨਾਮ?
ਇਕਬਾਲ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ ਤੇ ਜਿਵੇਂ ਤੁਹਾਡੀ ਹੜਤਾਲਾਂ ਚੱਲ ਰਹੀਆਂ ਨੇ, ਮੰਗਾਂ ਕਿਸ ਤਰ੍ਹਾਂ ਦੇਖਦੇ ਨੇ ਤੇ ਮੁੱਖ ਮੰਤਰੀ ਸਾਹਿਬ ਕੀ ਤੁਹਾਡੀਆਂ ਮੰਗਾਂ ਨੇ?
ਸਰ, ਸਾਡੀਆਂ ਜੋ ਵੀ ਮੰਗਾਂ ਨੇ, 11, 12, 13 ਦੀ ਜੋ ਪਹਿਲੇ ਸਮੂਹਿਕ ਛੁੱਟੀ ਭਰੀ ਸੀਗੀ, ਹੁਣ ਤੇ ਕੱਲ੍ਹ 14 ਤੇ 15 ਦੀ ਸੀ ਭਰੀ ਆ। ਕਿਉਂ ਸਾਡੀਆਂ ਜੋ ਵੀ 25 ਮੰਗਾਂ, ਪਹਿਲੀ ਜੋ ਪੁਰਾਣੀ ਪੈਨਸ਼ਨ ਬਹਾਲ, ਕੱਚੇ ਕੰਮ ਨੂੰ ਪੱਕਾ ਕਰਨਾ ਤੇ ਡੀਏ ਦੀਆਂ ਕਿਸ਼ਤਾਂ ਜੋ ਬਹਾਲ ਨਹੀਂ ਕੀਤੀਆਂ ਜਾ ਰਹੀਆਂ ਤੇ ਨਿੱਜੀਕਰਨ ਬਾਰੇ ਅਸੀਂ ਲਾ ਰਹੇ ਹਾਂ ਵੀ ਕੱਚੇ ਕੰਮ ਇਹਨੂੰ ਪੱਕਾ ਕਰੋ। ਜੋ ਸਾਡੀਆਂ 25 ਮੰਗਾਂ ਮੰਨ ਕੇ ਉਹਨਾਂ ਨੇ ਇਨਵਲ ਲਾਗੂ ਨਹੀਂ ਕਰ ਰਹੇ।
ਜਿਹੜੀਆਂ ਤੁਹਾਡੀਆਂ ਭਰਾ ਜੀ ਮੰਗਾਂ ਨੇ, ਜੇ ਉਹਨਾਂ ਨੂੰ ਅਣਗੌਲਿਆ ਕੀਤਾ ਜਾਂਦਾ ਤਾਂ ਅਗਲਾ ਸੰਘਰਸ਼ ਤੁਹਾਡਾ ਕਿਵੇਂ ਹੋਏਗਾ, ਕੀ ਹੋਏਗਾ?
ਜੋ ਸਾਡੀ ਸਟੇਟ ਕਮੇਟੀ ਸਾਨੂੰ ਹੁਕਮ ਕਰੇਗੀ, ਅਸੀਂ ਉਗਰਾਹਾਂ ਜਥੇਬੰਦੀ ਨੂੰ ਨਾਲ ਲੈ ਕੇ ਜੀ, ਇਹ ਸਾਡੇ ਸਹਿਯੋਗ ਚ ਆ, ਇਹਨਾਂ ਨੂੰ ਜੀ ਆਇਆਂ ਆਖਦੇ ਆ, ਉਹਨਾਂ ਨੇ ਇਨਵਲ ਲਾਗੂ ਕਰਾਂਗੇ।
ਜਗਤਾਰ ਜੀ, ਮੰਗਾਂ ਤੁਹਾਡੀਆਂ ਜਾਇਜ਼ ਨੇ। ਸਰਕਾਰ ਨੂੰ ਤੁਸੀਂ ਨੇ ਸਰਕਾਰ ਬਣਨ ਤੇ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਸਰਕਾਰ ਬਣਨ ਤੇ ਤੁਹਾਡੀਆਂ ਮੰਗਾਂ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਊਗਾ, ਜੋ ਵੀ ਤੁਹਾਡੀਆਂ ਮੰਗਾਂ ਨੇ, ਕਿਵੇਂ ਦੇਖਦੇ ਹੋ ਕਿ ਵੀ ਅੱਜ ਚੌਥੇ ਦਿਨ ਦੇ ਵਿੱਚ ਹੜਤਾਲ ਪਹੁੰਚ ਗਈ ਹੈ?
ਹਾਂਜੀ, ਤੇ ਪਹਿਲਾਂ ਤੁਹਾਡਾ ਪਹੁੰਚਣ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਤੇ ਉਸ ਤੋਂ ਬਾਅਦ ਸਾਡੇ ਕਿਸਾਨ ਜਥੇਬੰਦੀ ਉਗਰਾਹਾਂ ਤੋਂ ਪਹੁੰਚੇ ਨੇ ਸਾਡੇ ਪ੍ਰਧਾਨ ਜੀ ਭਿੰਦਰ ਜੀ ਕਕਰਾਲਾ ਤੇ ਬਾਈ ਹੋਰੀ ਸਾਰੇ ਪਹੁੰਚੇ ਨੇ, ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਡੇ ਸੰਘਰਸ਼ ਦੇ ਵਿੱਚ ਕੁੱਦੇ ਨੇ ਸਾਡੇ ਨਾਲ ਤੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਵੀਰ ਜੀ, ਤੇ ਅਸੀਂ ਜਦੋਂ ਆਮ ਆਦਮੀ ਪਾਰਟੀ ਸ਼ੁਰੂਆਤ 'ਚ ਆਈ ਸੀ, ਮੈਂ ਪਹਿਲਾਂ ਤੋਂ ਜੁੜਿਆ ਹਾਂ ਤੇ ਇਹਨਾਂ ਦਾ ਕੱਟੜ ਵੀ ਰਿਹਾ ਵੀਰੇ, ਪੂਰਾ ਐਨ ਸਮਰਥਨ ਦਿੱਤਾ, ਪਰ ਉਹ ਚੀਜ਼ਾਂ ਦੇਖ ਕੇ ਸਾਨੂੰ ਕੁਝ ਨਹੀਂ ਲੱਗਦਾ ਹੈਗਾ ਕਿਉਂਕਿ ਇਹਨਾਂ ਨੇ ਕੋਈ ਇਹੋ ਜਿਹਾ ਕੰਮ ਨਹੀਂ ਕਰਿਆ ਹੈਗਾ ਕਿਸਾਨ ਜਥੇਬੰਦੀਆਂ ਦਾ ਜਾਂ ਤੁਸੀਂ ਲਾ ਲਓ ਆਪਣਾ ਮਜ਼ਦੂਰ ਵਰਗ ਦਾ, ਮੁਲਾਜ਼ਮਾਂ ਦਾ। ਤੇ ਪਿੱਛੇ ਫੂਡ ਐਂਡ ਸਕੀਮ ਆਈ ਸੀਗੀ, ਉਹ ਵੀ ਵਾਪਸ ਲੈਣੀ ਪਈ, ਕਿਸਾਨਾਂ ਦੀ ਬਦੌਲਤ ਉਹਨਾਂ ਨੇ ਸੰਘਰਸ਼ ਕਰਿਆ। ਤੇ ਵੀਰ ਜੀ, ਇੱਕ ਕੈਪਟਨ ਸਰਕਾਰ ਵੇਲੇ ਸਾਡਾ ਨੋਟੀਫਿਕੇਸ਼ਨ ਜਾਰੀ ਕਰਿਆ ਪੇ ਸਕੇਲ, ਜੋ ਕਿ ਸੈਂਟਰ ਦਾ ਲਾਗੂ ਕਰਤਾ ਸੀਗਾ ਕੈਪਟਨ ਸਰਕਾਰ ਨੇ। ਅਸੀਂ ਕਹਿਣਾ ਵੀ ਕੰਮ ਅਸੀਂ ਪੰਜਾਬ 'ਚ ਕਰਦੇ ਹਾਂ, ਉਹ ਪੇ ਸਕੇਲ ਰੱਦ ਕਰਕੇ ਸਾਨੂੰ ਪੰਜਾਬ ਦਾ ਪੇ ਸਕੇਲ ਦਿੱਤਾ ਜਾਵੇ। ਅਗਰ ਇਹ ਸਾਡੀਆਂ ਮੰਗਾਂ ਨਹੀਂ ਸੁਣਦੀ ਸਰਕਾਰ ਜਾਂ ਜੋ ਬਿਜਲੀ ਬੋਰਡ ਦੀ ਮੈਨੇਜਮੈਂਟ, ਤਾਂ ਅਸੀਂ ਸੰਘਰਸ਼ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਇਹਨਾਂ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਸੰਘਰਸ਼ ਬਹੁਤ ਤੇਜ਼ ਕਰਾਂਗੇ ਆਉਣ ਵਾਲੇ ਦਿਨਾਂ ਵਿੱਚ। ਹਾਂਜੀ ਵੀਰੇ, ਹਾਂਜੀ।
ਧੰਨਵਾਦ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੁੱਲ ਕਰਮਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬਾਈ, ਤੁਹਾਡਾ ਨਾਮ?
ਮੇਰਾ ਨਾਮ ਜੀਵਨ ਸਿੰਘ ਜੀ।
ਜੀਵਨ ਜੀ, ਕਿਵੇਂ ਦੇਖਦੇ ਹੋ ਤੁਹਾਡੀ ਚੌਥੇ ਦਿਨ ਦੇ ਵਿੱਚ ਹੜਤਾਲ ਪਹੁੰਚ ਗਈ ਹੈ ਤੇ ਮੁੱਖ ਮੰਤਰੀ ਸਾਹਿਬ ਨੇ ਜੋ ਵਾਅਦੇ ਕੀਤੇ ਸੀ ਹਾਲੇ ਤੱਕ ਜਿਹੜੇ ਵਾਅਦੇ ਨੇ ਪੂਰ ਨਹੀਂ ਚੜੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਤੇ ਜਿਹੜੀ ਸਾਡੀਆਂ ਮੰਗਾਂ ਸੀਗੀਆਂ ਜੀ, ਇਹ ਆਪਣਾ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ ਮੌਜੂਦਗੀ ਦੇ ਵਿੱਚ ਮੀਟਿੰਗ ਹੋਈ ਸੀ। ਬਹੁਤ ਹੀ ਚੰਗੇ ਮਾਹੌਲ 'ਚ ਮੀਟਿੰਗ ਹੋਈ ਸੀ। ਸਰਕਾਰ ਨੇ ਮੰਗਾਂ ਮੰਨ ਲਈਆਂ ਸੀਗੀਆਂ, ਪਰ ਮੈਨੇਜਮੈਂਟ ਵੱਲੋਂ ਕੋਈ ਵੀ ਸਰਕੂਲਰ ਜਾਰੀ ਨਹੀਂ ਕੀਤਾ ਗਿਆ, ਜਿਸ ਦੇ ਰੋਸ ਵਜੋਂ ਅਸੀਂ ਜਿਹੜੀ ਅੱਜ 14-15 ਦੀ ਹੜਤਾਲ ਜਿਹੜੀ ਅੱਗੇ ਵਧਾਈ ਹੈ, ਤੇ ਜਿਸ ਦਾ ਰੋਸ ਸਾਡੇ ਸਾਰੇ ਮੈਂਬਰਾਂ, ਸਾਡੀ ਸਟੇਟ ਕਮੇਟੀ ਦੇ ਵਿੱਚ ਵੀ ਬਹੁਤ ਰੋਸ ਹੈ। ਇਸ ਵਿੱਚ ਸਾਡੀ ਜਿਹੜੀ ਮੀਟਿੰਗ ਦਾ ਬਾਈਕਾਟ ਹੋ ਚੁੱਕਿਆ ਸੀਗਾ ਜੀ। ਹੁਣ ਵੀ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਇਸ ਸੰਘਰਸ਼ ਅਸੀਂ ਹੋਰ ਵੀ ਤਿੱਖਾ ਲੈ ਕੇ ਜਾਵਾਂਗੇ।
ਧੰਨਵਾਦ ਜੀ।
ਠੀਕ ਹੈ ਜੀ।
ਮੁਲਾਜ਼ਮ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬੋਰਡ ਦੀ ਘਟੀਆ ਮੈਨੇਜਮੈਂਟ ਹਾਏ ਹਾਏ! ਹਾਏ ਹਾਏ ਹਾਏ! ਦੱਬ ਕੇ ਪਿੱਟੋ, ਹਾਏ ਹਾਏ! ਹਾਏ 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 ਹਾਏ!
ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਹਾਏ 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 ਹਾਏ! ਧੰਨਵਾਦ ਸਾਥੀਓ, ਬਹੁਤ ਬਹੁਤ ਤੁਹਾਡਾ। ਮੁਰਦਾਬਾਦ, ਮੁਰਦਾਬਾਦ! ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਹਾਏ ਹਾਏ! ਹਾਏ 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 ਹਾਏ! ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਹਾਏ ਹਾਏ! ਹਾਏ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡੀਆਂ ਮੰਗਾਂ ਲਾਗੂ ਕਰੋ! ਲਾਗੂ ਕਰੋ, ਲਾਗੂ ਕਰੋ! ਸਾਡੀਆਂ ਮੰਗਾਂ ਲਾਗੂ ਕਰੋ! ਲਾਗੂ ਕਰੋ, ਲਾਗੂ ਕਰੋ! ਸਾਡੀਆਂ ਮੰਗਾਂ ਲਾਗੂ ਕਰੋ! ਲਾਗੂ ਕਰੋ, ਲਾਗੂ ਕਰੋ! ਸਾਡੀਆਂ ਮੰਗਾਂ ਲਾਗੂ ਕਰੋ! ਲਾਗੂ ਕਰੋ, ਲਾਗੂ ਕਰੋ!
ਪਾਵਰਕਾਮ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪਾਵਰਕਾਮ ਦੀ ਘਟੀਆ ਮੈਨੇਜਮੈਂਟ ਹਾਏ ਹਾਏ!
ਹਾਏ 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 ਹਾਏ!
ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਹਾਏ ਹਾਏ!
ਹਾਏ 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 ਹਾਏ!
ਮੈਡੀਕਲ ਤੇ ਕੋਈ ਦੇਂਗੇ ਤਾਂ
ਆਜੋ ਭਾਜੀ, ਗੇਟ ਤੇ ਆਜੋ।
ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ!
ਆਓ ਜੀ।
ਮੁਰਦਾਬਾਦ, ਮੁਰਦਾਬਾਦ! ਇੱਕੀ ਦੁੱਕੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਇੱਕੀ ਦੁੱਕੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਲੋਕਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਦੁਨੀਆ ਦਾ ਕਿਰਤੀ ਕਾਮਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਹਾਏ ਹਾਏ!
ਹਾਏ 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 ਹਾਏ!
ਮੰਗੀਆਂ ਹੋਈਆਂ ਮੰਗਾਂ ਲਾਗੂ ਕਰੋ!
ਲਾਗੂ ਕਰੋ, ਲਾਗੂ ਕਰੋ!
ਮੰਗੀਆਂ ਹੋਈਆਂ ਮੰਗਾਂ ਲਾਗੂ ਕਰੋ!
ਲਾਗੂ ਕਰੋ, ਲਾਗੂ ਕਰੋ!
ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ! ਐਮਡੀ ਹਾਏ ਹਾਏ!
ਹਾਏ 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 ਹਾਏ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੰਗਾਂ ਨਹੀਂ ਮੰਨਦੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਰੋ ਸਿਆਪਾ ਹਾਏ ਹਾਏ!
ਹਾਏ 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 ਹਾਏ!
ਮੁੱਖ ਮੰਤਰੀ ਪੰਜਾਬ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੰਗਾਂ ਨਹੀਂ ਮੰਨਦਾ ਹਾਏ ਹਾਏ!
ਹਾਏ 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 ਹਾਏ! ਹਾਏ ਹਾਏ ਹਾਏ!